ਤੇ ਸਰਪੰਚੀ ਚੋਣਾਂ ਨੂੰ ਲੈ ਕੇ ਇਸ ਵਾਰ ਵਿਵਾਦ ਵਧਦਾ ਜਾ ਰਿਹਾ ਹੈ। ਆਏ ਦਿਨ ਕੋਈ ਨਾ ਕੋਈ ਵੱਡੀ ਘਟਨਾ ਵਾਪਰਦੀ ਨਜ਼ਰ ਆ ਰਹੀ ਹੈ ਤੇ ਤਾਜ਼ਾ ਤਸਵੀਰਾਂ ਬਰਨਾਲਾ ਦੇ ਪਿੰਡ ਚੀਮਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਰਪੰਚੀ ਦਾ ਉਮੀਦਵਾਰ ਨਰਿੰਜਨ ਸਿੰਘ ਹੱਥ 'ਚ ਤੇਲ ਦੀ ਬੋਤਲ ਲੈ ਕੇ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ ਹੈ, ਜਿਸ ਨੂੰ ਕਿ ਹੁਣ ਬਲਾਕ ਸੰਮਤੀ ਮੈਂਬਰਾਂ ਦੇ ਨਾਲ ਪਿੰਡ ਦੇ ਲੋਕਾਂ ਦਾ ਸਾਥ ਵੀ ਮਿਲਿਆ ਹੈ। ਦਰਅਸਲ ਸਰਪੰਚੀ ਦੀ ਚੋਣ ਲਈ ਭਰੇ ਕਾਗਜ਼ ਰੱਦ ਕੀਤੇ ਜਾਣ ਤੋਂ ਬਾਅਦ ਨਿਰੰਜਨ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਵਿਰੋਧ ਕੀਤਾ ਹੈ। ਨਿਰੰਜਨ ਸਿੰਘ ਨੇ ਆਪਣੇ ਨਾਲ ਪੈਟਰੋਲ ਦੀ ਬੋਤਲ ਰੱਖੀ ਹੈ ਅਤੇ ਟੈਂਕੀ ਤੇ ਚੜ੍ਹ ਕੇ ਆਤਮ ਹੱਤਿਆ ਦੀ ਧਮਕੀ ਦਿੱਤੀ ਹੈ। ਦਰਅਸਲ ਨਿਰੰਜਨ ਸਿੰਘ ਦਾ ਇਲਜ਼ਾਮ ਹੈ ਕਿ ਉਸਨੇ ਆਪਣੇ ਅਤੇ ਆਪਣੀ ਘਰਵਾਲੀ ਸਰਬਜੀਤ ਕੌਰ ਦੇ ਸਰਪੰਚੀ ਲਈ ਚੋਣ ਕਾਗਜ਼ ਭਰੇ ਸੀ, ਪਰ ਰਾਜਨੀਤਿਕ ਦਬਾਅ ਕਾਰਨ ਉਹਨਾਂ ਦੋਵਾਂ ਦੇ ਫਾਰਮ ਖਾਰਜ ਕਰ ਦਿੱਤੇ ਗਏ। ਉਸਨੇ ਕਿਹਾ ਹੈ ਕਿ ਫਾਰਮ ਰੱਦ ਕਰਨ ਲਈ ਉਸ ਤੇ ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕਰਨ ਦਾ ਦੋਸ਼ ਲਗਾਇਆ ਗਿਆ ਹੈ, ਜੋ ਕਿ ਉਸ ਮੁਤਾਬਕ ਬਿਲਕੁਲ ਬੇਬੁਨਿਆਦ ਹੈ। ਨਿਰੰਜਨ ਸਿੰਘ ਨੇ ਕਿਹਾ ਹੈ ਕਿ ਉਸ ਨੇ ਇਸ ਸੰਬੰਧੀ ਹਲਫੀਆ ਬਿਆਨ ਵੀ ਦਿੱਤਾ, ਜੋ ਉਸ ਨੂੰ ਬਿਲਕੁਲ ਪਾਕ ਸਾਫ਼ ਸਾਬਿਤ ਕਰਦਾ ਹੈ। ਨਿਰੰਜਨ ਸਿੰਘ ਨੇ ਮੰਗ ਕੀਤੀ ਹੈ ਕਿ ਉਸ ਦਾ ਰੱਦ ਫਾਰਮ ਫਿਰ ਤੋਂ ਬਹਾਲ ਕੀਤਾ ਜਾਵੇ ਅਤੇ ਉਸ ਨੂੰ ਚੋਣ ਲੜਨ ਦੀ ਮਨਜ਼ੂਰੀ ਦਿੱਤੀ ਜਾਵੇ।
ਮੇਰਾ ਨਾਮ ਨਿਰੰਜਨ ਸਿੰਘ ਹੈ ਜੀ, ਸਾਡਾ ਪਿੰਡ ਚੀਮਾ ਗਾ।
ਹਾਂਜੀ, ਅਹ ਕੀ ਮਸਲਾ ਹੈ ਕਿ ਤੁਹਾਨੂੰ ਟੈਂਕੀ ਤੇ ਚੜ੍ਹਨਾ ਪਿਆ?
ਮਸ- ਮਸਲਾ ਗੱਲ ਹੈ ਵੀਰ ਜੀ, ਮੈਂ ਬਲਾਕ ਸੰਮਤੀ ਮੈਂਬਰ ਹਾਂ ਮੌਜੂਦਾ ਇਸ ਟਾਈਮ, ਠੀਕ ਹੈ ਜੀ। ਸਰਪੰਚ ਦੇ ਕਾਗਜ਼ ਭਰੇ ਸੀ ਆਜ਼ਾਦ ਉਮੀਦਵਾਰ ਤੌਰ ਤੇ। ਇਹਨਾਂ ਨੇ ਕਿਹਾ ਕਿ ਬਸ ਭਰਾ ਲਏ ਇਹਨੂੰ ਅਸੀਂ ਕੱਟ ਤੇ ਸਰ, ਕੱਟ ਕੇ ਮੈਂ ਫਾਰਮ ਜਮ੍ਹਾਂ ਕਰਵਾ ਕੇ ਆਇਆ ਮੰਗਲਵਾਰ ਨੂੰ, ਮੰਗਲਵਾਰ ਨੂੰ ਨੂੰ ਜਮ੍ਹਾਂ ਕਰਵਾ ਕੇ ਆਇਆ ਮੈਂ। ਮੈਨੂੰ ਕਿਸੇ ਨੇ ਬੁਲਾਇਆ, ਇਹਨੂੰ ਅਸੀਂ ਕੱਟ ਕੇ ਸਰ ਦੇਤਾ, ਰਸੀਦ ਕੱਟ ਕੇ ਸਰ ਕੋ ਮੈਨੂੰ ਸਾਰਾ ਕੁਝ ਦੇਤਾ। ਕਿਸੇ ਨੇ ਕਿਹਾ ਵੀ ਤੇਰੇ ਕੋਈ ਬਕਾਇਆ, ਤੇਰੇ ਕੋਈ ਸਾਂਭ ਲਾੜਾ, ਤੇਰੇ ਕੁਛ ਨਹੀਂ, ਸਾਰਾ ਕਲੀਅਰ ਕਰਕੇ ਵੀ ਚੱਕ ਓਕੇ ਮੈਂਬਰ, ਤੇਰਾ ਕੰਮ ਗਿਆ ਤੂੰ ਜਾ ਘਰ ਨੂੰ ਆਪਦਾ। ਕੱਲ੍ਹ ਸਾਨੂੰ ਸ਼ਾਮ ਨੂੰ ਫੋਨ ਕਰਿਆ ਜੀ ਤੇ ਕਹਿੰਦੇ ਹੱਥ ਨੇ ਮੈਨੂੰ ਕਹਿੰਦਾ ਤੇਰੇ ਰਿਜੈਕਟ ਕਰਤੇ ਕਾਗਜ਼ ਗਏ ਸੀ, ਮਤਲਬ ਆਪਾਂ ਇੱਥੇ ਐਫੀਡੇਵਿਟ ਵੀ ਲੈ ਲਿਆ ਉਹਨਾਂ ਨੇ। ਉਹ ਮੈਂ ਦੇ ਕੇ ਆਇਆ, ਕਹਿੰਦੇ ਦੋ ਜਣੇ ਤੁਸੀਂ ਆ ਜਾਓ ਵੀਡੀਓ, ਮੈਨੂੰ ਕਹਿੰਦਾ ਦੋ ਜਣੇ ਆ ਜਾਓ, ਐਫੀਡੇਵਿਟ ਮੈਂ ਦੇ ਕੇ ਆਇਆ ਮੈਂ ਜਾ ਕੇ। ਮੈਂ ਦੱਸੋ ਜੀ, ਇਹਦਾ ਐਫੀਡੇਵਿਟ ਚਾਹੀਦਾ, ਮੈਂ ਲੈ ਚੱਕੋ ਜੀ, ਮੈਂ ਦੇ ਆਇਆ ਕੱਲ੍ਹ।
ਤੇ ਕਾਰਨ ਕੀ ਦੱਸਿਆ ਕਿ ਤੁਹਾਡੇ ਜਿਹੜੇ
ਕਾਰਨ ਕੁਛ ਨਹੀਂ ਜੀ, ਕਾਰਨ ਕੀ ਕਹਿ ਸਕਦੇ ਹਾਂ, ਇਲਜ਼ਾਮ ਆ ਝੂਠੇ ਸੈਕਟਰੀ ਲਾ ਰਿਹਾ ਮੇਰੇ ਤੇ, ਸਾਡਾ ਸੰਮਤੀ ਪਟਵਾਰੀ ਇੱਕ ਵੀਡੀਓ ਜੀ ਨਾਲ ਰਲਿਆ ਪਿਆ। ਇਹ ਤਿੰਨ ਬੰਦੇ ਨੇ ਜੀ, ਇੱਕ ਨਾਲ ਕਹਿੰਦਾ ਮੁੰਡਾ ਸਰਪੰਚ ਹੀ ਲੜਦੇ ਆ, ਜੇ ਮੈਂ ਮਰਦਾ ਕੱਲ੍ਹ ਨੂੰ, ਜੇ ਮੈਂ ਸਾਲ ਮਾ ਤੇਲ ਪਾ ਕੇ ਫੂਕਦੇ, ਚਾਰੇ ਜ਼ਿੰਮੇਦਾਰ ਆ ਜੀ ਮੇਰੇ। ਨਗਰ ਨੂੰ ਵੀ ਮੈਂ ਕਹਿਣਾ ਇਹਨਾਂ ਚਾਰਾਂ ਦਾ ਨਾਂ ਧਰੋ, ਇਹਨਾਂ ਇਹਨਾਂ ਨੂੰ ਚਾਰਾਂ ਨੂੰ ਅੰਦਰ ਦਿਓ ਫੜ ਕੇ ਬਸ।
ਅੱਛਾ, ਜੇਕਰ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ, ਤੁਸੀਂ ਕੀ ਕਰੋਗੇ?
ਹਾਂਜੀ, ਬਸ ਫਿਰ ਹੱਲ ਹੀ ਆ ਤੇਲ ਦਾ, ਜੇ ਪਿਆ ਆਪਣੇ ਕੋਲ ਅੱਗ ਲਾ ਲਾਂਗੇ ਤਾਂ ਛਾਲ ਮਾਰਾਂਗੇ, ਹੋਰ ਆਪਣੇ ਕੋਲ ਕਿਆ ਦਾ ਹੱਲ ਆ ਜੀ। ਇਹ ਚਾਰ ਬੰਦੇ ਜੀ, ਮੈਂ ਦੱਸਦਾ, ਇੱਕ ਸੈਕਟਰੀ, ਠਿੱਕਰੀ ਆ ਚਰਨਜੀਤ ਆ, ਇੱਕ ਸਾਡੇ ਸੰਮਤੀ ਅੰਮ੍ਰਿਤਪਾਲ ਆ ਪਟਵਾਰੀ, ਇੱਕ ਬੀਡੀਓ ਸਾਹਿਬ ਆ ਸਹਿਣੇ ਵਾਲਾ, ਤੇ ਇੱਕ ਸਾਡੇ ਤੋਤੀ ਆ ਕਿਹੜਾ ਮੁੰਡਾ ਚੋਣ ਲੜਦਾ ਬਰਾਬਰ ਸਾਡੇ। ਚਾਰ ਬੰਦੇ ਤੋਂ ਮੈਨੂੰ ਖਤਰਾ ਬਸ ਇਹਨਾਂ ਤੋਂ। ਮੰਗਦੇ ਮੇਰਾ ਆਹ ਤੇਰਾਂ ਜੀ ਕੋਲੇ ਆਪਣੇ ਹੋਰ ਕੀ ਬਸ ਸਾਲ ਤਾਂ ਤੋਂ ਇਹ ਚਾਰ ਬੰਦਿਆਂ ਦਾ ਨਾਮ ਮੈਂ ਤੁਹਾਡੇ ਲੈਣਾਗਾ, ਇਹ ਚਾਰੇ ਬੰਦਿਆਂ ਨੂੰ ਫੜਨਾ ਚਾਹੀਦਾ ਤੋਂ ਬਾਅਦ ਮੇਰੇ ਮਰੇ ਤੋਂ ਬਾਅਦ ਵੀ ਜੇ ਕੋਈ ਗੱਲਬਾਤ ਵੀ ਹੁੰਦੀ ਆ।
ਉੱਥੇ ਹੀ ਨਿਰੰਜਨ ਸਿੰਘ ਦੇ ਹੱਕ 'ਚ ਪਿੰਡ ਵਾਲੇ ਵੀ ਆਏ ਨੇ। ਉਹਨਾਂ ਵੱਲੋਂ ਟੈਂਕੀ ਦੇ ਥੱਲੇ ਬੈਠ ਕੇ ਧਰਨਾ ਦਿੱਤਾ ਗਿਆ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਨਿਰੰਜਨ ਸਿੰਘ ਪਹਿਲਾਂ ਕਈ ਚੋਣਾਂ ਜਿੱਤ ਚੁੱਕਿਆ ਹੈ, ਪਰ ਅੱਜ ਤੱਕ ਕਦੇ ਵੀ ਉਸ ਦੇ ਫਾਰਮ ਰੱਦ ਨਹੀਂ ਕੀਤੇ ਗਏ, ਪਰ ਇਸ ਵਾਰ ਉਸ ਤੇ ਝੂਠੇ ਇਲਜ਼ਾਮ ਲਗਾ ਕੇ ਉਸ ਦੇ ਫਾਰਮ ਰੱਦ ਕੀਤੇ ਜਾ ਰਹੇ ਨੇ, ਜੋ ਕਿ ਸਰਾਸਰ ਧੱਕੇਸ਼ਾਹੀ ਹੈ।
ਕਮਲਜੀਤ ਆ ਜੀ।
ਕਮਲਜੀਤ ਜੀ, ਜਿਹੜਾ ਟੈਂਕੀ ਤੇ ਚੜ੍ਹਿਆ ਕੀ ਲੱਗਦਾ ਤੁਹਾਡਾ?
ਹਾਂਜੀ, ਮੇਰਾ ਘਰ ਵਾਲਾ ਜੀ, ਉਹਦਾ ਨਾਂ ਨਿਰੰਜਨ ਸਿੰਘ ਆ ਜੀ। ਹਾਂਜੀ, ਸਾਡੇ ਨਾਲ ਸਰੇਆਮ ਧੱਕਾ ਹੋ ਰਿਹਾ ਜੀ। ਪਹਿਲਾਂ ਸਰਕਾਰ ਸਾਡੇ ਕਾਗਜ਼ ਭਰਤੇ, ਪਹਿਲਾਂ ਉਹ ਕਹਿੰਦੇ ਸਾਡੀ ਤੁਹਾਡੀ ਕੋਈ ਗਲਤੀ ਨਹੀਂ, ਹੁਣ ਸਵੇਰ ਕੱਲ੍ਹ ਸਾਨੂੰ ਕਹਿੰਦੇ ਤੁਹਾਡੇ ਕਾਗਜ਼ ਰੱਦ ਹੋ ਗਏ। ਇਹ ਸਾਡੇ ਨਾਲ ਸਰੇਆਮ ਧੱਕਾ ਕਰ ਰਹੇ ਨੇ। ਜੇ ਕੋਈ ਗੱਲਬਾਤ ਹੋ ਗਈ ਸਾਡੇ ਵੱਲੋਂ ਤਾਂ ਸਰਕਾਰ ਸਾਡੇ ਜ਼ਿੰਮੇਵਾਰ ਆ ਗਈ, ਪ੍ਰਸ਼ਾਸਨ।
ਜੇ ਤੁਹਾਡੇ ਘਰ ਵਾਲੇ ਨੂੰ ਕੁਝ ਹੋ ਜਾਂਦਾ ਤਾਂ?
ਹਾਂਜੀ, ਇਹ ਸਰਕਾਰ ਤੇ ਪ੍ਰਸ਼ਾਸਨ ਸਾਡੇ ਜ਼ਿੰਮੇਵਾਰ ਨੇ ਗੇ। ਹਾਂਜੀ, ਇਹ ਸਰੇਆਮ ਸਾਡੇ ਨਾਲ ਧੱਕਾ ਕਰਦੇ ਨੇ। ਸਵੇਰ ਦੇ ਅਸੀਂ ਬੈਠੇ ਹਾਂ, ਸਾਡੇ ਕੋਲ ਕੋਈ ਨਹੀਂ ਆਇਆ ਹੈਗਾ। ਹਾਂ, ਨਾ ਸਾਡੀ ਪੁਲਿਸ ਸੁਣਦੀ ਹੈਗੀ, ਨਾ ਕੋਈ ਸਰਕਾਰ ਸੁਣ ਰਹੀ ਹੈਗੀ ਸਾਡੇ ਨਾਲ।
ਕਿਸੇ ਪ੍ਰਸ਼ਾਸਨ ਅਧਿਕਾਰੀ ਕੋਲ ਗਏ ਤੁਸੀਂ?
ਅਸੀਂ ਸਾ ਬੀਡੀਓ ਕੋਲੇ ਗਏ, ਸਹਿਣੇ ਗਏ, ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਗੀ। ਸਾਡੇ ਨਾਲ ਸਰੇਆਮ ਧੱਕਾ ਹੋ ਰਿਹਾ ਹੈਗਾ। ਬਸ ਸਾਡੇ ਕੋਲ ਇਹੀ ਸਰਕਾਰ ਕੋਲੇ ਮੰਗ ਆ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਹਾਂ,
ਜੇ ਇਨਸਾਫ ਨਹੀਂ ਮਿਲਦਾ ਤਾਂ ਕੀ ਕੀਤਾ ਜਾਊ?
ਫਿਰ ਅਸੀਂ ਗਾਂਹ ਹੋ ਉੱਪਰ ਜਾਵਾਂਗੇ। ਹਾਂ, ਉਦੋਂ ਸਾਰਾ ਪਿੰਡ ਨਗਰ ਸਾਡੇ ਨਾਲ, ਅਸੀਂ ਵੋਟਾਂ ਰੱਦ ਕਰਾ ਦਾਂਗੇ ਫਿਰ। ਹਾਂ।
ਮਾਮਲਾ ਤਾਂ ਵੋਟਾਂ ਦੀ ਹੈ, ਤੁਹਾਨੂੰ ਪਤਾ ਹੁਣ ਵੀ ਪੰਚਾਇਤੀ ਚੋਣਾਂ ਚੱਲ ਰਹੀਆਂ ਨੇਗੀਆਂ। ਇਹਨੇ ਕਾਗਜ਼ ਭਰੇ ਸੀਗੇ ਸਰਪੰਚੀ ਦੇ, ਪਹਿਲਾਂ ਵੀ ਬਲਾਕ ਸੰਮਤੀ ਮੈਂਬਰ ਜਿੱਤਿਆ ਵਾ ਇਹ, ਉਦੋਂ ਪਹਿਲਾਂ ਵੀ ਦੋ ਤਿੰਨ ਚੋਣਾਂ ਜਿੱਤਿਆ ਵਾ ਇਹ। ਅਸੀਂ ਪ੍ਰਸ਼ਾਸਨ ਤੋਂ ਇਹੀ ਪੁੱਛਣਾ ਚਾਹੁੰਦੇ ਹਾਂ ਵੀ ਪਹਿਲਾਂ ਇਹਦੇ ਕਾਗਜ਼ ਕਿਉਂ ਨਹੀਂ ਰੱਦ ਹੋਏ ਤੇ ਅੱਜ ਕਿਉਂ ਹੋ ਰਹੇ ਹੈਗੇ? ਹੁਣ ਕੀ ਹੋ ਗਿਆ? ਪਹਿਲਾਂ ਕਿਉਂ ਨਹੀਂ ਗੌਰ ਕੀਤੀ? ਅਸੀਂ ਇਸ ਧੱਕੇ ਦੇ ਖਿਲਾਫ ਖੜੇ ਹਾਂ ਤੇ ਖੜੇ ਰਹਾਂਗੇ।
ਕੀ ਮਸਲਾ ਪੂਰਾ ਕੀ ਕੀ ਨਾਮ ਹੋਇਆ ਇਹਦਾ, ਕਿੰਨੀ ਇਹਦੀ ਉਮਰ ਹੈ ਤੇ ਪੂਰੀ ਮਤਲਬ ਕਿ ਕੀ ਗੱਲਬਾਤ ਹੋਈ ਹੈ ਕਿ ਪਿੰਡ ਵਾਲੇ ਕਿੰਨੇ ਕੁ ਇਹਦੇ ਨਾਲ ਆ?
ਪਿੰਡ ਤਾਂ ਜੀ ਅੱਧੋ ਜ਼ਿਆਦਾ ਇਹਦੇ ਨਾਲ ਹੈ, ਆਹ ਤੁਹਾਨੂੰ ਦੀਂਦਾ ਹੀ ਹੈ।
ਜਿਹੜਾ ਜੀ ਮਸਲਾ ਨਹੀਂ ਆਇਆ।
ਇਹ ਮਸਲਾ ਵੀ ਤਾਈਓ ਹੀ ਆਇਆਗਾ ਬਈ ਇਹਦੀ ਵੋਟ ਵੱਧਦੀ ਹੈਗੀ, ਤਾਈਓ ਹੀ ਅਗਲਿਆਂ ਨੇ ਇਹਦੇ ਤੇ ਕੋਈ ਨਾ ਕੋਈ ਇਲਜ਼ਾਮ ਲਾਇਆਗਾ, ਕਿਹੋ ਜਿਹਾ ਵੀ ਲਾਇਆਗਾ, ਇਹ ਨਹੀਂ ਸਾਨੂੰ ਪਤਾ ਵੀ ਕੀ ਲਾਇਆਗਾ। ਇਹ ਤਾਂ ਤਾਂ ਕਰਕੇ ਸਭ ਕੁਝ ਹੋ ਰਿਹਾ ਇਹ, ਪਰ ਇਹ ਨਜਾਇਜ਼ ਧੱਕਾ ਗਾ। ਜਦੋਂ ਇਹ ਤੋਂ ਪਹਿਲਾਂ ਚਾਰ ਇਲੈਕਸ਼ਨ ਲੜ ਕੇ ਜਿੱਤ ਚੁੱਕਿਆ ਜਾਂ ਕਿਵੇਂ ਵੀ ਹੋਇਆਗਾ, ਉਦੋਂ ਕਿਉਂ ਨਹੀਂ ਹੋਇਆ ਫਿਰ ਇਹਦੇ ਤੇ? ਉਹੀ ਘਰ ਆ, ਉਹੀ ਬੰਦਾ।
ਕੀ ਆਬਜੈਕਸ਼ਨ ਲਾਇਆ ਗਿਆ ਇਹਦੇ ਤੇ?
ਇਹ ਨਹੀਂ ਜੀ ਪਤਾ ਲਾਇਆ ਉਹਨਾਂ ਨੇ, ਉਹਨਾਂ ਨੇ ਸਾਨੂੰ ਦੱਸਿਆ ਹੀ ਨਹੀਂਗਾ। ਅਸੀਂ ਕਹਿੰਦਾ ਵੀ ਤੁਹਾਡੇ ਕਾਗਜ਼ ਬਈ ਤੁਹਾਡੇ ਕਾਗਜ਼ ਰੱਦ ਹੋ ਗਏ।
ਇਹਦੇ ਵਿਰੁੱਧ ਕਿੰਨੇ ਬੰਦੇ ਖੜੇ ਹੋਏ ਸੀ?
ਇੱਕੋ ਹੀ ਆ ਜੀ, ਦੋ ਬੰਦੇ ਹੀ ਖੜੇ, ਦੋ ਹੀ ਸੀਗੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਵੀ ਇਨਸਾਫ ਮਿਲਣਾ ਚਾਹੀਦਾਗਾ, ਇਹਨੂੰ ਵੋਟ ਚੋਣ ਲੜਨ ਦਾ ਹੱਕ ਮਿਲਣਾ ਚਾਹੀਦਾਗਾ। ਜਿੱਤ ਹਾਰ ਇਹਨਾਂ ਦੀ ਹੋਵੇ, ਜਿਵੇਂ ਮਰਜ਼ੀ ਹੋ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂਗਾ, ਜਿਹੜਾ ਮਰਜ਼ੀ ਜਿੱਤ ਜੇ, ਪਰ ਚੋਣ ਲੜ ਹੋਣੀ ਚਾਹੀਦੀ ਹੈ।
ਜੇ ਨਾ ਮੰਗ ਮੰਨੀ ਗਈ ਛੋਟੀ?
ਨਾ ਮੰਗ ਮੰਨੀ ਗਈ, ਸੰਘਰਸ਼ ਐਵੇਂ ਜਿਵੇਂ ਐਵੇਂ ਜਿਵੇਂ ਜਾਰੀ ਰਹੂਗਾ।
ਉਧਰ ਜਦੋਂ ਇਸ ਸੰਬੰਧੀ ਪੁਲਿਸ ਟੀਮਾਂ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਅਧਿਕਾਰੀਆਂ ਨੇ ਦੱਸਿਆ ਕਿ ਨਿਰੰਜਨ ਸਿੰਘ ਤੇ ਸ਼ਾਮਲਾਟ ਜ਼ਮੀਨ ਦੱਬਣ ਦੇ ਦੋਸ਼ ਲੱਗੇ ਹੋਏ ਨੇ। ਦਰਅਸਲ ਪੁਲਿਸ ਦਾ ਕਹਿਣਾ ਹੈ ਕਿ ਬੀਡੀਪੀਓ ਦਫ਼ਤਰ ਵੱਲੋਂ ਉਹਨਾਂ ਨੂੰ ਸੂਚਨਾ ਦਿੱਤੀ ਗਈ ਹੈ ਕਿ ਇਸ ਵਿਅਕਤੀ ਉੱਪਰ ਸ਼ਾਮਲਾਟ ਜ਼ਮੀਨ ਤੇ ਕਬਜ਼ਾ ਕਰਨ ਦਾ ਦੋਸ਼ ਹੈ, ਜਿਸ ਕਾਰਨ ਇਸ ਦੇ ਕਾਗਜ਼ ਰੱਦ ਕੀਤੇ ਗਏ ਨੇ। ਹਾਲਾਂਕਿ ਪੁਲਿਸ ਨੇ ਇਸ ਮਾਮਲੇ 'ਚ ਕਾਰਵਾਈ ਦੀ ਗੱਲ ਆਖੀ ਹੈ।
ਹਾਂਜੀ, ਮੈਨੂੰ ਥੋੜ੍ਹਾ ਟਾਈਮ ਪਹਿਲਾਂ ਹੀ ਇਹ ਇਨਫੋਰਮੇਸ਼ਨ ਮਿਲੀ ਹੈ ਕਿ ਨਿਰੰਜਣ ਸਿੰਘ ਨਾਂ ਦਾ ਵਿਅਕਤੀ ਜਿਹੜਾ ਟੈਂਕੀ ਦੇ ਉੱਤੇ ਚੜ੍ਹਿਆ ਹੈਗਾ ਕਿਸੇ ਨਾਮਜ਼ਦਗੀ ਪੱਤਰ ਜਿਹੜਾ ਉਹਦੇ ਖਾਰਜ ਹੋਣ ਦੇ ਸੰਬੰਧ ਨੂੰ ਲੈ ਕੇ। ਜਿੰਨਾ ਕੁ ਪਤਾ ਕੀਤਾ ਗਿਆ ਬੀਡੀਪੀਓ ਆਫਿਸ ਤੋਂ, ਜੋ ਮੈਨੂੰ ਪਤਾ ਲੱਗਿਆ ਕਿ ਜਿਹੜਾ ਪੰਚਾਇਤੀ ਜ਼ਮੀਨ ਦੀ ਇਨਕਰੋਚਮੈਂਟ ਨੂੰ ਲੈ ਕੇ ਕੁਛ ਬੀਡੀਪੀਓ ਆਫਿਸ ਵੱਲੋਂ ਰਿਪੋਰਟ ਹੋਇਆ ਸੀ, ਜਿਹਦੇ ਕਰਕੇ ਇਹ ਜਿਹੜੇ ਨੋਮੀਨੇਸ਼ਨ ਪੇਪਰ ਰਿਜੈਕਟ ਹੋਏ ਨੇ ਅਤੇ ਉਹਦੇ ਸੰਬੰਧੀ ਰੋਸ ਨੂੰ ਲੈ ਕੇ ਹੀ ਉਹ ਜਿਹੜਾ ਨਿਰੰਜਣ ਸਿੰਘ ਹੈ ਟੈਂਕੀ 'ਤੇ ਚੜ੍ਹਿਆ। ਸਾਡੇ ਵੱਲੋਂ ਜਿਹੜਾ ਸਾਡੇ ਥਾਣਾ ਸਦਰ ਦੀ ਅਤੇ ਚੌਂਕੀ ਪੱਖੋ ਕੈਂਚੀਆਂ ਦੀ ਪੁਲਿਸ ਉੱਥੇ ਮੌਕੇ 'ਤੇ ਤੈਨਾਤ ਕਰ ਦਿੱਤੀ ਗਈ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਅਤੇ ਸਾਡੇ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਵੀ ਉੱਥੇ ਹਾਜ਼ਰ ਨੇ ਅਤੇ ਨਿਰੰਜਣ ਸਿੰਘ ਦੇ ਨਾਲ ਵਾਰਤਾਲਾਪ ਕੀਤਾ ਜਾ ਰਿਹਾ ਸੋ that ਉਹਨੂੰ ਪਰਸੂਏਟ ਕਰਕੇ ਨੀਚੇ ਉਤਾਰਿਆ ਜਾ ਸਕੇ ਅਤੇ ਜਿਹੜੀ ਵੀ ਕੋਈ ਦਿੱਕਤ ਆ ਉਹਦਾ ਹੱਲ ਕੱਢਿਆ।
ਤਾਂ ਇੱਕ ਪਾਸੇ ਨਿਰੰਜਨ ਸਿੰਘ ਨੇ ਧਮਕੀ ਦਿੱਤੀ ਹੈ ਕਿ ਜੇਕਰ ਉਸ ਨੂੰ ਚੋਣ ਲੜਨ ਦਾ ਅਧਿਕਾਰ ਨਾ ਦਿੱਤਾ ਗਿਆ ਤਾਂ ਉਹ ਪੈਟਰੋਲ ਛਿੜਕ ਕੇ ਜਾਂ ਟੈਂਕੀ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਵੇਗਾ, ਪਰ ਦੂਜੇ ਪਾਸੇ ਪ੍ਰਸ਼ਾਸਨ ਉਸ ਉੱਤੇ ਸ਼ਾਮਲਾਟ ਜ਼ਮੀਨ ਦੱਬਣ ਦੇ ਇਲਜ਼ਾਮ ਲਗਾ ਰਿਹਾ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜੈਤੋ ਵਿੱਚ ਵੀ ਅਜਿਹੀ ਹੀ ਘਟਨਾ ਸਾਹਮਣੇ ਆਈ ਸੀ, ਜਿੱਥੇ ਕਿ ਇੱਕ ਸਰਪੰਚੀ ਦਾ ਉਮੀਦਵਾਰ ਪਾਣੀ ਦੀ ਟੈਂਕੀ ਉੱਤੇ ਜਾ ਚੜ੍ਹਿਆ ਸੀ। ਹਾਲਾਂਕਿ ਬਾਅਦ ਵਿੱਚ ਉਸ ਨੂੰ ਥੱਲੇ ਉਤਾਰ ਲਿਆ ਗਿਆ। ਹੁਣ ਦੇਖਣਾ ਹੋਵੇਗਾ ਕਿ ਨਿਰੰਜਨ ਸਿੰਘ ਦੇ ਮਾਮਲੇ 'ਚ ਪੁਲਿਸ ਪ੍ਰਸ਼ਾਸਨ ਜਾਂ ਫਿਰ ਚੋਣ ਅਮਲਾ ਕਿਹੋ ਜਿਹਾ ਐਕਸ਼ਨ ਲੈਂਦਾ ਹੈ। Bureau report, Central Punjab T V.